ਦੇ ਦੇ।
ਮੈਂ ਤਾਂ ਕਹੀ ਜਾਂਦਾ ਲੈ ਜਾ, ਮੈਂ ਤੈਨੂੰ ਮਨਾ ਕੀਤਾ ਦੱਸ।
ਓਏ ਹੱਸ ਕੇ ਗੱਲ ਨਹੀਂ ਕਰਿਆ ਕਰਦੇ, ਬੱਕਰਾ ਵੇਚ।
ਦੱਸ ਤੇ ਫਿਰ ਮੈਂ ਤੈਨੂੰ ਹੁਣ ਕਹੀ ਜਾਂਦਾ ਲੈ ਜਾ ਯਾਰ।
ਖੜ ਜਾ ਬਈ, ਭੱਜਣਾ ਹੁਣ ਦੋ ਮਿੰਟ ਆ ਜਾ ਉਰੇ। ਜੇ ਇਹ ਨਹੀਂ ਅੱਜ, ਜੇ ਮੈਂ ਨਹੀਂ ਤਾਂ ਬੋਕ ਰੱਖਣਾ ਕਿਉਂ ਬਾ ਨਜ਼ੀਰ ਤਾਂ ਬਾਹਰਲੇ ਮੁਲਕ ਪਹੁੰਚਾਊਗਾ।
ਹਾਂ ਫਿਰ ਬੋਕ ਰੱਖਣਾ, ਉਹ ਕੀ ਕਰਨਾ, ਉਹ ਲਿਆ ਕੇ ਉਹ ਲਿਆ ਕੇ ਫਿਰ ਜੇ ਕਿੱਥੇ ਦਾ ਮਰਜ਼ੀ ਪਹੁੰਚਾਵੇ, ਉਹ ਕੱਟਣਾ ਤਾਂ ਹੈ ਨਹੀਂ ਉਹਨੇ ਵੀ, ਉਹਨੇ ਵੀ ਕਿਸੇ ਨੂੰ ਰੱਖਣ ਵਾਲੇ ਨਹੀਂ ਦੇਣਾ, ਫਾਰਮ ਵਾਲੇ ਨੂੰ, ਹੈ ਕਿ ਨਹੀਂ? ਫਰੀਦ ਜਿਹੜਾ ਲਾਇਆ ਫਰੀਦ ਨੇ, ਉਹ ਵੀ ਕਿਸੇ ਨੂੰ ਵੇਚਣਾ ਹੀ ਹੈ ਉਹਨੇ ਅੱਗੇ ਅੱਗੇ।
ਮੈਂ ਕੀ ਲਾਇਆ?
ਹਾਂ ਪੁੱਛ ਲੈ ਤੂੰ ਆਪੇ, ਮੈਂ ਝੂਠ ਬੋਲੇਗਾ ਮੇਰੇ ਤੇ।
ਆਹੋ ਇਹ ਫਿਰਦੇ ਤੇ ਤੜਕੇ ਦੇ ਗੇੜੇ ਦਿੰਦੇ, ਕੀ ਲਾਇਆ?
ਹਾਂ ਹਾਂ ਪੈਂਹਠ ਹਜ਼ਾਰ ਰੁਪਇਆ ਉਹਨੇ ਲਾਇਆ, ਆਪਾਂ ਤੈਨੂੰ ਉਹਦਾ ਉਹਦਾ ਵੀ ਦੱਸਤਾ ਉਹ ਕੀ ਲਾਇਆ ਇਹ ਕੀ ਲਾਇਆ।
ਧੁੱਪੇ ਕਿਉਂ ਤਪਦੇ ਹੋ ਰੇ? ਆਜੋ ਯਾਰ, ਤੁਹਾਡੇ ਨਾਲ ਕੋਈ ਕੋਈ ਮਾੜੀ ਕਰ ਰੱਖੀ ਕਿਸੇ ਨੇ?
ਨਹੀਂ ਨਹੀਂ
ਵਾਹ ਵਾਹ, ਧੁੱਪ ਮਾਚਦਾ ਵੀ ਬੱਕਰਾ, ਤੁਸੀਂ ਛਾਵੇਂ ਤਾਂ ਆਜੋ।
ਗਾੜ ਗੁੱਟਲਾ ਸਿੱਧਾ ਹੁਣ ਗਾੜ ਗੁੱਟਲਾ ਪਾਣੀ ਬਾਲਟੀ ਦਾ ਉਧਰ ਹੈਗਾ ਜੀ।
ਇਹ ਕਹਿੰਦਾ ਜੀ ਪੈਂਹਠ ਹਜ਼ਾਰ ਪੁੱਛ ਲਓ ਜਾ ਕੇ, ਉਹ ਟੋਪੀ ਇਹਨੇ ਲਾਇਆ ਅੱਜ
ਤਿੰਨ ਗੜੀ
ਤਿੰਨ ਗੇੜੇ ਆ ਗਿਆ, ਸੱਤਰ ਹਜ਼ਾਰ ਲਾ ਗਿਆ ਨਜ਼ੀਰ। ਕਹਿੰਦਾ ਉਹ ਗਾਹਾਂ ਦਿੰਦਾ ਸੀ ਕਿਸੇ ਨੂੰ ਬਰੀਡ ਵਾਸਤੇ, ਇਹਨੇ ਵੀ ਨਹੀਂ ਕਹਿੰਦਾ ਕੱਟਣਾ ਤੇ ਇਹ, ਨਾ ਕਟਾਉਣ ਵਾਲਾ ਇਹ ਹੈਗਾ।
ਨਹੀਂ ਨਾ ਕਟਣ ਵਾਲਾ ਮਾਲ ਹੈਗਾ
ਉਹ ਯਾਰ ਅਸੀਂ ਤਾਂ ਸ਼ੌਂਕ ਨਾਲ ਰੱਖਣਾ, ਸਾਡੇ ਤੋਂ ਲੈ ਤੂੰ, ਸਾਨੂੰ ਦਸ ਹਜ਼ਾਰ ਘੱਟ ਦੇ ਲਈ ਤੋਂ ਲਿਆਉਣਾ ਹੋਇਆ।
ਬਾਈ, ਉਹ ਵੀ ਸ਼ੌਕ ਨਾਲ ਲੈਣਾ ਦਾ
ਪੰਜਾਹ ਹਜ਼ਾਰ ਦਾ ਬੱਕਰਾ ਦਿੰਨੇ, ਪੰਜਾਹ ਦਾ ਦਿੰਨੇ,
ਉਹ ਨਹੀਂ ਪੈਂਦਾ ਜਦ ਐਵੇਂ ਫਾਇਦਾ ਕੀ ਹੈ ਚਾਚਾ, ਜਦ ਤੈਨੂੰ ਸਾਰਾ ਗੱਲ ਦੱਸਦਾ ਕਿੱਥੇ ਲੱਗਿਆ ਕਿੱਥੇ ਦੇਣਾ, ਤੈਨੂੰ ਉਹ ਵੀ ਗੱਲ ਦੱਸਤੀ।
ਉਹ ਗੁਰੂਆ ਸਾਡੇ ਤੋਂ ਲੈਣੀ, ਮੈਂ ਬੱਕਰੀਆਂ ਕਰਾਉਣੀਆਂ।
ਨਹੀਂ ਨਹੀਂ ਜੀ, ਚੀਜ਼ ਤੁਹਾਨੂੰ ਵੀ ਪਤਾ ਬਾਈ ਚੀਜ਼ ਦਾ ਜੀ। ਬੱਕਰਾ ਪਹਿਲੇ ਬਾਹਰ ਕੱਢ ਕੇ ਤੁਸੀਂ ਚੀਜ਼ ਦੇਖੋ ਪਹਿਲੇ।
ਕਿੰਨੇ ਦਾ ਦੇਣਾ ਹੋਰ?
ਇਹ ਤਾਂ ਤੁਹਾਨੂੰ ਹੁਣ ਮਾਲ ਵਿੱਚ ਨਾ, ਹੁਣ ਤਾਂ ਇਕਤਾਲੀ ਇੰਚ ਦੀਆਂ ਇੱਥੇ ਵਿੱਚ ਬੱਕਰੀਆਂ ਖੜੀਆਂ ਤਾਂ ਬੱਕਰਾ ਛੋਟਾ ਲੱਗਦਾ ਜੀ। ਤਰਤਾਲੀ ਇੰਚ ਬੱਕਰਾ ਵਾ ਵਿੱਚ, ਸਹੀ ਗੱਲ ਆ। ਹੁਣ ਆਹ ਦੇਖੋ ਚਾਲੀ ਪਲੱਸ
ਕਿੰਨਾ ਵਾ? ਇੱਕ ਮਿੰਟ, ਮੈਂ ਹੁਣੇ ਦੱਸ ਦਿੰਦਾ।
ਕਿੰਨਾ ਜੀ?
ਹੈਗਾ ਇੰਨਾ ਬਿਆਲੀ।
ਹੋਊਗਾ।
ਤਰਤਾਲੀ ਹੈਗਾ ਵੀਰੇ, ਆਪਾਂ ਤੈਨੂੰ ਐਵੇਂ ਥੋੜਾ ਹੋਊਗਾ।
ਜੇ ਤੁਹਾਡੀ ਸ਼ੱਕ ਮਟਿਆ ਦੇਵਾਂ ਮਿਣਾ ਪੀਤੇ ਨਾਲ ਮਿਣਾ,
ਉਹ ਦੇ ਦੇ ਓਏ, ਗਾਂ ਫੇਰ ਵਰਤਾਂਗੇ ਆਪਾਂ, ਗਵਾਂਢੀ ਆ ਤੇਰੇ, ਅਸੀਂ ਮੋਗੇ ਦੇ ਆ।
ਤੇ ਫਿਰ ਤਾਂ ਸਾਡੇ ਏਰੀਏ 'ਚ ਉਹ ਤਾਂ ਨੇੜੇ
ਪੀਤੇ ਨਾਲ ਮਿਣਦੀ ਏ।
ਤੇ ਮੈਂ ਤੈਨੂੰ ਕਹੀ ਤਾਂ ਜਾਂਦਾ।
ਆ, ਸਾਡਾ ਆਪਣਾ ਮੁੱਲਾਪੁਰ ਹੈ।
ਸਾਈ ਕੱਢ ਲੰਬਰਦਾਰਾ, ਐ ਨਹੀਂ ਗੱਲ ਬਣਨੀ। ਪਤਾ ਸਾਨੂੰ ਵੀ ਉਰੇ ਲੱਗਦਾ ਬਹੁਤ ਕੁਛ ਗਿਆ।
ਬਸ
ਹਾਂ
ਇਹਨਾਂ ਨੇ ਰੱਖਣਾ ਕੋਈ ਇੱਜ਼ਤ ਕਰ ਇਹਨਾਂ ਦੀ।
ਹੁਣ ਉਹੀ ਗੱਲ ਹੈ, ਇਹਨਾਂ ਨੂੰ ਵੀ ਪੁੱਛ ਲਓ। ਆਏ ਤੇ ਇੰਨੀ ਜੀ ਨਿੱਕੀ ਜੀ ਮੇਮਣੀ ਹੁਣ ਤੀਹ ਹਜ਼ਾਰ ਦਾ ਲੈ ਗਿਆ ਜੀ, ਸਵੇਰ ਦਾ ਗੇੜਾ ਦਿੰਦਾ ਸੀਗਾ। ਪੁੱਛ ਲਓ ਇਹਨੂੰ, ਕੋਲੇ ਖੜਾ।
ਪਹਿਲਾਂ ਮੇਥੋਂ ਘੰਟਾ ਪਕਾਈ ਕਰਾਂਗੇ, ਲੈ ਗਿਆ ਮੇਥੋਂ ਚੋਰੀ ਖਰੀਦ ਕੇ, ਹੁਣ ਮੁੱਲ ਲਵਾ ਲਵਾ ਵੀ ਰਾਜੂ ਨੂੰ ਦੇਣਾ ਦੇਣਾ ਪੈ ਜੇ ਪੰਜ ਛੇ ਸੌ ਰੁਪਿਆ। ਇਹੋ ਜਿਹੇ ਲੋਕ ਪਏ ਨੇ
ਇਹਨਾਂ ਨੂੰ ਭਾਵੇਂ ਨੰਬਰ ਆ ਜਾਣ, ਰਾਜੂ ਨੂੰ ਨਹੀਂ ਦੇਣਾ।
ਉਹ ਕੀ ਯਾਰ
ਨਾ, ਆਪੇ ਖਰੀਦ ਲਿਆ, ਪਕਾਈ ਕਰਾ ਕੇ ਆਪੇ ਲੈ ਗਿਆ ਖਰੀਦ ਕੇ ਹੁਣ।
ਉਹੀ ਗੱਲ ਆ।
ਰਾਜੂ, ਉਹ ਮੇਰੀ ਗੱਲ ਸੁਣ ਬਾਈ, ਕੋਈ ਸਾਨੂੰ ਸ਼ੌਂਕ ਨਹੀਂ ਆਪਣਾ, ਉਰਾਂ ਜਾ, ਮੇਰਾ ਬੱਕਰੀਆਂ ਦਾ ਫਾਰਮ ਬਣਾਇਆ ਨਵਾਂ,
ਹਾਂ
ਨਹੀਂ ਨਹੀਂ ਵਧੀਆ ਜੀ, ਤਰੱਕੀ ਕਰੇ ਤੁਹਾਨੂੰ, ਵਫਾ ਕਰੇ, ਵਫਾ ਕਰੇ ਤੁਹਾਨੂੰ ਜੀ,
ਸੁਣੀ ਜਾਈ, ਸਾਨੂੰ ਦੇ ਦੇ ਤੂੰ ਸਾਡੇ ਤੋਂ ਵੀਹਾਂ ਦਿਨਾਂ ਨੂੰ ਮੇਰੀਆਂ ਬੱਕਰੀਆਂ ਨਵੀਆਂ ਹੋ ਗਈਆਂ, ਉਦੋਂ ਦਸ ਹਜ਼ਾਰ ਘੱਟ ਕੇ ਲਏ
ਵਫਾ ਕਰੇ ਜੀ, ਅਸੀਂ ਤਾਂ ਕਹਿੰਦੇ ਵਫਾ ਕਰੇ ਜੀ।
ਆ। ਇੰਨੇ ਬੰਦੇ ਸੁਣਦੇ ਆ, ਜ਼ਬਾਨ ਆ ਬੰਦੇ,
ਦੇ ਦੂ ਸਰਦਾਰ ਬੰਦੇ ਨਹੀਂ, ਰੂਹ ਵਾਲਾ ਬੰਦਾ ਉਹ ਉਹ ਤਾਂ ਦੇ ਦੂਗਾ।
ਅਸੀਂ ਤਾਂ ਕਹਿੰਦੇ ਜੀ ਤੁਹਾਨੂੰ ਵਫਾ ਕਰੇ ਬਸ ਇਹ ਚੀਜ਼ ਫਾਰਮ ਕਰ ਦਿੱਤੀ।
ਆਪਾਂ ਨਹੀਂ ਦਿੰਦੇ ਚੀਜ਼ ਛੇਤੀ, ਜ਼ਿਮੀਂਦਾਰ ਦੇ ਦਿੰਦਾ,
ਘੋੜੇ ਗੱਡੀਆਂ ਸਾਰਾ ਕੁਝ ਮਹਾਰਾਜ ਦੀ ਮਿਹਰ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ
ਜ਼ਿਮੀਂਦਾਰ ਚੀਜ਼ ਦੇ ਦਿੰਦਾ, ਆਪਾਂ ਨਹੀਂ ਦਿੰਦੇ ਹੁੰਦੇ ਚੀਜ਼ ਛੇਤੀ।
ਹਾਂ
ਕਿਉਂ ਨਹੀਂ ਦਿੰਦੇ?
ਹੁਣ ਕਿੰਨੇ ਦਾ ਦੇਣਾ
ਤੁਸੀਂ ਦੱਸਣਾ ਜੀ, ਮੈਂ ਤਾਂ ਤੁਹਾਨੂੰ ਕਹਿ ਤਾ ਜੀ ਜਾਂ ਨੱਬੇ ਦਾ ਪਾ ਦਾਂਗੇ।
ਬਾਈ? ਇੱਕੋ ਹੀ ਦੱਸ ਦੇ ਹੁਣ, ਸੌਦਾ ਕਰਾ ਦੇਣਾ, ਫੱਟ ਫੱਟ ਕਰਾ ਦੂੰ ਸੌਦਾ। ਨੱਬੇ ਦਾ ਮੰਗਦਾ ਹੀ ਐ,
ਓਏ ਮੰਗਦਾ ਥੋੜ੍ਹਾ, ਮੈਂ ਤੁਹਾਨੂੰ ਕਹਿ ਤਾ
ਨੱਬੇ ਦਾ ਟਰੱਕ ਆ ਜਾਂਦਾ।
ਨਹੀਂ ਤਾਂ ਬੱਕਰੀਆਂ ਕਰਾਉਣੀਆਂ ਭਾਵੇਂ ਕਿਰਾਇਆ ਲੈ ਲਈ।
ਇਹ ਨਹੀਂ ਲੋਟ ਆਉਂਦੀ ਇਹ ਗੁੱਡੀ, ਉਹਨੇ ਕਿੱਥੇ ਝੋਟਾ ਹਲ ਜੋੜਨਾ। ਤੂੰ ਕੋਈ ਐਂਡ ਤੇ ਆ ਵੀ
ਤੂੰ ਹੀ ਦੱਸ ਦੇ ਚਾਚਾ ਪੱਕਾ, ਬਸ ਫਿਰ ਗੱਲ ਖਤਮ। ਮੈਂ ਤਾਂ ਫਿਰ ਕਾਸ ਨੂੰ ਫਿਰ ਕਹੇ ਜਾਂਦਾ।
ਪੱਕਾ ਦੱਸ ਦੇ ਇਮਾਨਦਾਰੀ ਤੋਂ ਸੱਠ ਹਜ਼ਾਰ ਰੁਪਇਆ ਦਿੰਨੇ ਆ ਪੂਰਾ।
ਹਾਂ ਹਾਂ, ਇਮਾਨਦਾਰੀ। ਨਹੀਂ ਨਹੀਂ ਚਾਚਾ, ਤੈਨੂੰ ਆਪਾਂ ਮੇਰੇ ਗੱਲ ਸੁਣ
ਇਹਦੀ ਆਪਣੀ ਗੱਲ ਨਹੀਂ ਮੰਨਣੀ, ਨਹੀਂ
ਹੈ
ਫਰੀਦ, ਮੇਰੇ ਗੱਲ ਸੁਣ, ਫਰੀਦ ਵੀ ਵਪਾਰੀ ਬੰਦਾ ਵਾ ਨਾ, ਉਹਨੇ ਵੀ ਗਾਂ ਵੇਚਣਾ ਸੀ।
ਗੱਲ ਮੰਨੀ ਚਾਚਾ।
ਉਹ ਚਲੋ ਉਹ ਇੱਕ ਵਪਾਰੀ ਹੋ ਕੇ ਵੀ ਪੈਂਹਠ ਹਜ਼ਾਰ ਰੁਪਏ ਤਿੰਨ ਗਰੀ ਤਿੰਨ ਤੋਂ ਚਾਰ ਚੱਕਰ ਲਾ ਗਿਆ। ਬੱਕਰਾ ਦੇ ਦੇ ਵੀਡੀਓ ਬਣਾਈ ਹੋਈ ਹੈ ਉਹਦੀ, ਬੱਕਰਾ ਕਿਤੇ ਪਾਸ ਵੀ ਹੋ ਗਿਆ ਉਹਦਾ, ਠੀਕ ਹੈ। ਹੁਣ ਇੱਧਰ ਸੌਦਾ ਅੜ ਗਿਆ।
ਜਾਂ ਤੇਰੀ ਇਮਾਨਦਾਰੀ ਰਹੀ, ਰਹੀ ਅਸੀਂ ਤਾਂ ਲਵੇ ਨਹੀਂ ਤੇ ਵੀਡੀਓ ਕੱਢ ਲਾਂਗੇ, ਕੋਈ ਨਹੀਂ ਬਣੀ ਹੋਈ ਹੋਣੀ। ਜਾਂ ਜੇ ਉਹ ਪੈਂਹਠ ਲਾ ਗਿਆ ਪੈਂਹਠ ਦਾ ਹੀ ਦੇ, ਫੜ ਸਾਈ ਚੱਕ ਲੈ, ਪੈਂਹਠ ਦਾ ਹੀ ਦੇ, ਲੈ ਫੜ।
ਨਹੀਂ ਕੋਈ ਵੀਡੀਓ ਵੀਡੀਓ ਜੀ ਨਹੀਂ ਬਣਾਈ ਆਪਾਂ, ਤੈਨੂੰ ਐਵੇਂ ਕਹਿ ਦਈਏ। ਨਹੀਂ ਨਹੀਂ ਨਹੀਂ, ਉਹ ਤਾਂ ਮੈਂ ਉਹ ਤਾਂ ਮੈਂ ਚਾਚਾ ਸੱਤਰ ਦਾ ਵੀ ਨਹੀਂ ਦਿੱਤਾ, ਤੈਨੂੰ ਪਤਾ।
ਐ ਤਾਂ ਤੇਰੀ ਚੀਜ਼ ਆ ਯਾਰ,
ਰਹਿਣ ਦੇ
ਮੇਰੇ ਗੱਲ
ਉਹੀ ਲੋਹੇ ਦਾ
ਰਹਿਣ ਦੇ ਬਾਈ,
ਸੁਣੋ, ਉਹ ਨਹੀਂ ਲੋਹੇ ਦਾ ਥਾਨ ਨਹੀਂ ਬਣਦਾ ਚਾਚਾ, ਮੈਂ ਉਹ ਵੀ
ਥਾਨਾ ਬਣਿਆ ਕਰ।
ਇਹ ਤੋਂ ਵੱਧ ਨਹੀਂ ਲੈਣਾ
ਤੈਨੂੰ ਕਹਿਤਾ, ਉਹਨੇ ਕੰਨਾ ਲਾਇਆ, ਇਹਨਾਂ ਨੇ ਕੰਨਾ ਲਾਤਾ।
ਆ ਬਾਈ ਦੀ ਸੁਣ, ਬਾਈ ਦੀ
ਬਾਈ। ਮੈਂ ਪੰਜਾਹ ਹਜ਼ਾਰ ਆਖਿਆ, ਬਾਈ ਨੇ ਪੰਦਰਾਂ ਹਜ਼ਾਰ ਵਧਾਇਆ, ਆਪਾਂ ਫੇਰ ਵੀ ਨਹੀਂ ਬੋਲੇ।
ਉਹ ਚਾਚਾ ਮੈਂ ਵੀ ਹੁਣ ਤੁਸੀਂ ਵੀ ਦੇਖ ਲਓ, ਹੁਣ ਚੀਜ਼ ਤੇ ਹੀ ਲੱਗਦਾ ਬਾਈ। ਫਿਰ ਉਹਨੇ ਮੈਂ ਉਹੀ ਗੱਲ ਕਰਦਾ, ਫਿਰ ਤੁਹਾਨੂੰ ਵੀ ਪਤਾ ਬਾਈ ਉਹ ਚੀਜ਼ ਦੇ।
ਹਾਂ,
ਹੁਣ ਤੈਨੂੰ ਇੰਨੇ ਵੀ ਨਹੀਂ ਮਿਲਣੇ, ਮੈਂ ਤੈਨੂੰ ਇਹ ਦੱਸਤਾ ਸੀ।
ਉਹ ਤੁਹਾਡੇ ਸਾਹਮਣੇ ਨਜ਼ਰ ਕਹਿ ਕੇ ਚੱਕਰ ਆ ਗਿਆ, ਮੁੜ ਕੇ ਕਹੂਗਾ ਸਾਡੇ ਪੈਸੇ ਕੋਰਾ ਸੀਗਾ।
ਮੇਰਾ ਤੂੰ ਹੀ ਆਉਣੇ ਯਾਰ।
ਨਜ਼ੀਰ ਤਾਂ ਸੌ ਕੁਛ ਕਹੂ
ਉਹ ਕਹੂਗਾ ਸਾਡੇ ਪੈਸੇ ਕੋਰੇ ਸੀ, ਮੈਂ ਤਿੰਨ ਚੱਕਰ ਆਇਆ। ਉਹਨੂੰ ਪੁੱਛ ਲਿਆ ਤੂੰ, ਉਹ
ਨਹੀਂ ਬਾਈ, ਹੁਣ ਨਹੀਂ ਲਾਉਣੇ ਆਪਾਂ,
ਹੈ
ਬੰਦਾ ਕੋਲੇ ਬੈਠਾ ਜੀ।
ਹੁਣ ਨਹੀਂ ਲਾਉਣੇ, ਹੁਣ ਨਹੀਂ ਬਾਈ ਆਪਾਂ ਲਾਉਣੇ ਆਪਾਂ। ਤੂੰ ਪੰਜਾਹ, ਮੈਂ ਤੈਨੂੰ, ਤੂੰ ਪੰਦਰਾਂ ਹਜ਼ਾਰ ਆਪਾਂ ਬੋਲੇ ਕਿਸੇ ਗੱਲ,
ਚੱਲ ਕੋਈ ਗੱਲ
ਨਾ ਤੂੰ ਬੋਲਿਆ ਨਹੀਂ, ਉਹ ਜ਼ਿਮੀਂਦਾਰ ਦਾ ਕੋਈ ਕਸੂਰ ਨਹੀਂ।
ਇਹ ਤਾਂ ਊਂ ਹੀ ਬਸ
ਨਹੀਂ, ਉਹਨਾਂ ਦਾ ਕੋਈ ਕਸੂਰ ਨਹੀਂ, ਆਪਾਂ ਨੇ ਵੀ
ਪੰਜਾਹ ਕਿਹਾ ਤੀ ਮੈਂ, ਗੱਲ ਸੁਣ, ਮੈਂ ਉਹਦੇ ਬਿਨਾਂ ਕਹੇ ਪੈਂਹਠ ਤੇ ਚੜਤੀ ਸੂਈ ਦੰਨੇ, ਨਗਦ ਰੁਪਈਏ ਵੱਟ ਲੈ, ਕਾਹਨੂੰ ਗਾਹਕ ਨੂੰ
ਜਾ ਲੈ ਜਾਣਾ ਜਾਂ ਉੱਥੇ ਲੈ ਜਾ ਜਿਹੜਾ ਉਹਨੇ ਲਾਇਆ, ਜਾਂ ਸੱਤਰ ਦੀ ਪਾ ਲੈ ਜਾ ਔਰ ਦੱਸ ਜਾ ਆ ਵੀ ਤੇ ਹੁਣ ਕਹਿ ਤਾ ਬਸ ਬਸ ਨਹੀਂ ਲਾਇਆ ਤਾਂ ਫਿਰ
ਕਿੱਥੇ ਲਿਆ, ਕਿਹਨੇ ਲਿਆ, ਕਿਹਨੇ ਲਿਆ, ਸਾਨੂੰ ਕੀ ਪਤਾ ਲਾਏ ਨੇ ਕਿ ਨਾ ਲਾਏ ਨੇ। ਟੋਪੀ ਜਿਹੜਾ ਕਮਾਲ ਕਰਦਾ ਯਾਰ,
ਉਹ ਵੀ ਆਪਾਂ ਨੂੰ ਹੁਣ ਦੇ ਗੱਲ ਕਰਦਾ। ਚੱਲ ਯਾਰ, ਜਾ
ਅੱਜ ਕੋਈ ਦੋ ਰੁਪਈਏ ਮੇਰੇ ਵੀ ਗਰੀਬ ਦੇ ਬਣ ਜਾਣਗੇ।
ਬਣ ਜਾਣਗੇ, ਬਣ ਜਾਣਗੇ।
ਤੁਹਾਡੀ ਸੁੱਖ, ਤੁਹਾਡੀ ਇਹ ਸੁੱਖ ਮੰਗਦਾ ਮੈਂ ਤਾਂ ਵਪਾਰੀਆਂ ਦੀ, ਵਪਾਰੀਆਂ ਦੀ ਸੁੱਖ ਮੰਗਦੇ ਆ ਸਦਾ ਅਸੀਂ ਤਾਂ।
ਆਪਾਂ ਹੋਰ ਕਿਤੋਂ ਬਣਾ ਲੈਨੇ ਆ। ਚੱਲ ਆ ਜਾ
ਦੇ ਦੇ
ਮੈਂ ਤਾਂ ਕਹੀ ਜਾਂਦਾ ਲੈ ਜਾ, ਮੈਂ ਤੈਨੂੰ ਮਨਾ ਕੀਤਾ? ਦੱਸ
ਓਏ, ਹੱਸ ਕੇ ਗੱਲ ਨਹੀਂ ਕਰਿਆ ਕਰਦੇ, ਬੱਕਰਾ ਵੇਚ ਖੜ ਜਾ ਬਈ, ਭੱਜਣਾ ਹੁਣ ਦੋ ਮਿੰਟ ਆ ਜਾ ਉਰੇ, ਜੇ ਇਹ ਨਹੀਂ ਅੱਜ ਚਾਹੇ ਮੈਂ ਨਹੀਂ।
ਦੱਸ ਤੇ ਫਿਰ ਮੈਂ ਤੈਨੂੰ ਹੁਣ ਕਹੀ ਜਾਂਦਾ ਲੈ ਜਾ ਯਾਰ।
ਬਾਈ, ਇਹਨੂੰ ਆਪਾਂ ਵਧਾਉਣੇ ਨਹੀਂ, ਲੈ ਲਾ ਜੀ
ਇਹਨੂੰ ਵਧਾਉਣੇ ਨਹੀਂ।
ਮਾੜਾ ਜਾ ਆ ਜਾ, ਮਾੜਾ ਜਾ ਆ ਜਾ, ਮਾੜਾ ਜਾ ਆ ਜਾ, ਮੰਜੇ ਤੇ ਖੜ ਜਾ ਚਾਹੇ ਛਾਵੇਂ ਛਾਵੇਂ ਆ ਜਾ, ਅੜੀ ਨਾ ਕਰ, ਦੇ ਦੇ ਸਰਦਾਰ ਨੂੰ ਖਾਲੀ
ਮੰਜੇ ਤੇ ਕਰ
ਦੇ ਜਾਂਗੇ, ਤੂੰ ਦੱਸ ਬਸ ਬਸ ਬਸ, ਤੂੰ ਆਪੇ ਤੂੰ ਪੱਕਾ ਦੱਸ ਬਸ।
ਖਾਲੀ ਨਾ। ਪੈਂਹਠ ਲਾਤਾ ਮੈਨੇ, ਪੈਂਹਠ ਦਾ ਬੱਕਰਾ ਦੇ ਦੇ,
ਹਾਂ ਲਾਤਾ ਬਸ ਗੱਲ। ਹਾਂ ਨਹੀਂ ਪੈਂਹਠ ਦਾ ਦੇਣਾ ਹੁੰਦਾ ਚਾਚਾ। ਜਿਹੜੇ ਮੇਰੇ ਗੱਲ ਸੁਣ, ਨਹੀਂ ਰਾਜ ਨਹੀਂ ਲੈਂਦਾ, ਮੇਰੇ ਗੱਲ ਸੁਣ, ਜਿਹੜੇ ਪੱਕੇ ਬੰਦੇ ਆ ਸਾਡੇ ਤੋਂ ਡੇਲੀ ਮਾਲ ਲੈ ਜਾਣ ਵਾਲੇ, ਉਹ ਕਹੂਗਾ ਸਾਨੂੰ ਨਹੀਂ ਦਿੱਤਾ।
ਫਿਰ ਪੰਜ ਨਾਲ ਕਿਹੜਾ ਤੂੰ ਰੱਜ ਲੇਗਾ?
ਹੁਣ ਪੰਜਾਹ ਬੰਦੇ ਬੈਠਾ ਨਹੀਂ ਹੈ ਗੱਲ ਮੇਰੇ ਮੈਨੂੰ ਲੈ, ਨਹੀਂ ਉਹ ਵੀ ਰੁਪਿਆ ਹੀ ਦਿੰਦੇ ਸੀਗੇ ਐ ਥੋੜ੍ਹਾ।
ਨਹੀਂ ਦਿੱਤਾ ਨਾ ਸਹੀ ਯਾਰ, ਉਹਨੂੰ ਕਹਦੇ ਅੱਜ ਮੈਨੂੰ ਰੁਪਈਆਂ ਦੀ ਲੋੜ ਸੀ ਭਾਈ ਮੈਂ ਵੇਚਤਾ, ਅੱਜ ਕਦੇ ਲੋੜ ਸੀ ਉੱਥੇ ਲੋੜ ਨਹੀਂ ਸੀ।
ਚੱਲ ਬਾਈ ਰਹਿਣ ਦੇ, ਨਹੀਂ ਦਿੰਦਾ, ਆ ਜਾ ਯਾਰ।
ਨਹੀਂ ਨਹੀਂ,
ਆ ਜਾ, ਆਪਾਂ ਹੋਰ ਕੋਈ ਲੈ
ਉਹ ਵੀ ਰੁਪਿਆ ਦਿੰਦੇ ਸੀ।
ਖਰਜਾ ਯਾਰ, ਕੱਚੀਆਂ ਚੂੜੀਆਂ ਨਹੀਂ ਪੈ ਪਾਉਂਦਾ ਇਹਦੇ, ਦੌਰਾ ਕਰ ਹੱਥ ਓਏ, ਉਰਾ ਕਰ।
ਹਾਂਜੀ।
ਸੱਠ ਹਜ਼ਾਰ ਸੱਤ ਹਜ਼ਾਰ ਦਾ ਹੋ ਗਿਆ। ਚੁੱਪ ਕਰ, ਫੜੋ ਬੱਕਰਾ, ਫੜ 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 ਫੜ, ਚਾਹੇ ਪੱਲਿਓਂ ਮੈਨੂੰ ਪਾਉਣੇ ਪੈਣ, ਫੜ ਬੱਕਰਾ ਸਰਦਾਰਾ।
ਉਹ ਨਹੀਂ ਬਾਈ,
ਖੁਸ਼ੀ ਨਾਲ ਤੂੰ ਪਾਏ ਦੀ ਰੱਸਾ ਝੋਲੀ ਚ।
नहीं नहीं भाई, खुश है खुश है भाई, वफा करे दोनों।
ਚੋਦਾ ਬੌਲਾ ਜਾਂ ਧੜਕੇ ਦਾ ਅੜਿਆ ਖੜਿਆ ਉਰੇ, ਕਿਸੇ ਦੀ ਗੱਲੇ ਨਹੀਂ ਮੰਨਦਾ। ਮਾਲ ਵੇਚਿਆ ਖੱਟਿਆ ਚੰਗਿਆ ਰਹਿੰਦਾ।
नहीं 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 ਚੀਜ਼ਾਂ ਤੇ
ਦਿਓ ਜੀ ਰੁਪਈਏ। ਹੁਣ ਤੈਨੂੰ ਪਾਸ ਕਰ ਲਾ ਸਰਦਾਰ, ਕਿਉਂ ਵੀ
ਪਾਸ ਤਾਂ ਤੁਸੀਂ ਤੁਹਾਡੇ ਤੇ ਹੀ ਆ।
ਨਹੀਂ ਅਗਲੇ ਮੈਂ ਤਾਂ ਤੇਰਾ ਸੌਦਾ ਕਰਾਤਾ, ਤੋਰ ਫੇਰ ਲੰਗੜਾ ਡੁੱਡਾ ਆਪਦੇ ਨੂੰ ਆਸ ਲਾਉਂਦਾ ਬੱਕਰੀਆਂ।
ਹਾਂ ਹਾਂ, ਜਿਹੜਾ ਮਰਜ਼ੀ ਕਰੋ। ਅੱਲਾਹ ਬੱਕਰੀਆਂ ਦਾ ਤੇਰੇ ਸਾਹਮਣੇ ਐਸਾ ਕਹਿੰਦਾ ਲਿਆ ਹੋ ਰੱਖੋ ਮੇਰੇ ਮੂਹਰੇ ਹਾਜ਼ਰ ਕਰੋ।
ਹਾਂ ਬਾ ਇਹੀ ਚੀਜ਼ਾਂ ਚਾਹੀਦੀਆਂ ਨੇ। ਹਾਂ ਮੇਲਾ ਦੇਖੋ, ਤੁਰ ਫਿਰ ਕੇ ਪੈਸੇ ਦੇ ਦੋ, ਲਿਖਾਈ ਕਰਾ ਲਓ, ਬੱਕਰਾ ਉਰੀ ਫਿਰਨ ਦੋ। ਅਜੇ ਕਿੱਥੇ ਖਿੱਚੀ ਫਿਰੋਂਗੇ ਧੁੱਪ 'ਚ? ਜਾਂ ਚਾੜਨਾ ਜਿਆਦਾ ਚਾੜਨਾ ਵਿਚਾਰੇ ਨੂੰ ਉਦੋਂ ਲੈ ਜਿਓ।
ਹਾਂ, ਕੋਈ ਨਹੀਂ, ਇੱਥੇ ਖੜਨਾ ਇੱਥੇ ਖੜੇ ਰਹਿੰਦੇ, ਫਿਰ ਉੱਥੇ ਕਿੱਥੇ। ਹਾਂ ਹਾਂ, ਕੋਈ ਚੱਕਰ ਨਹੀਂ।
ਪਸ਼ੂ ਹੈ, ਕਾਹਨੂੰ ਹੈਰਾਨ ਕਰਨਾ ਹੈ? ਬਣਾ ਮੁੰਡਿਆ ਵੀਡੀਓ ਵੇਖ ਬੱਕਰੇ ਦੀ।
ਅੱਠ ਕੱਢ ਲਈ ਹਲੇ ਵੀਰੇ।
ਦੇਖ ਆ ਬੱਕਰਾ ਜੀ,
ਪੈਂਤੀ ਆ ਗਿਣ, ਪੈਂਤੀ ਹਜ਼ਾਰ ਰੁਪਈਆ ਯਾਰ।
ਲਿਆਓ ਜੀ ਲਿਆਓ।
ਆ ਗਿਣ ਪੈਂਤੀ।
ਆਹ ਲਾ ਪੰਜ ਸੌ ਵਾਲਾ ਇਹਦੇ ਵਿੱਚ ਪਾ ਲਾ।
ਪੰਜ ਸੌ ਸਾਈ ਵਾਲਾ ਆ। ਅੱਛਾ ਵਿੱਚੇ ਪਾ ਦਾਂ, ਫੇਰ ਬਣਾਉਣੇ ਆਪਾਂ ਵੀਡੀਓ। ਲੈ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ
ਲਗਾਈ ਲਖੀ ਨਹੀਂ ਕਰਾਉਣੀ ਆ ਹੁਣ।
ਕੋਈ ਨਹੀਂ ਕੋਈ ਨਹੀਂ।
ਤੇਰਾਂ ਚੌਦਾਂ ਪੰਦਰਾਂ ਸੋਲਾਂ, ਤੁਰਦੇ ਹੀ ਨਹੀਂ ਨੋਟ ਓਏ, ਸਤਾਰਾਂ ਅਠਾਰਾਂ, ਐ ਫੜ, ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ, ਪੈਂਤੀ ਹਜ਼ਾਰ ਆ ਬਾਈ।
ਪਰਚੀ ਕਢਾ ਕੇ ਦੇ ਦਿੰਦੇ ਬਾਈ।
ਇਹਦੇ ਖਾਤੇ 'ਚ ਪਾ ਦਿਓ ਜੀ।
ਗੂਗਲ ਪੇ ਚੱਲਦੀ ਤੇਰੇ?
ਹਾਂਜੀ ਹਾਂਜੀ, ਚੱਲਦੀ ਹੈ।
ਹੋਰ ਕਾਹਨੂੰ ਇੰਨੀ ਖੇਚਲਾ ਕਰਨੀ ਆਪਾਂ ਨੇ।
ਆ ਚੱਲ ਚੱਲ, ਕਢਾ ਲੈਣੇ ਏਟੀਐਮ ਕੋਲ ਆਪਣੇ। ਇੱਥੋਂ ਨਿਕਲਦੇ
ਹਜ਼ਾਰ
ਇੱਥੋਂ ਫਿਰ ਨਿਕਲਨੇ, ਇੱਥੋਂ ਏਟੀਐਮ ਕਿੱਥੇ ਪਿੰਡ 'ਚ ਜਾਣਾ ਪੈਣਾ।
ਦੋ ਤਿੰਨ ਚਾਰ,
ਛੋਟ ਕਰ ਦੇਣੇ।
ਕਿਉਂ? ਤਿੰਨ ਹਜ਼ਾਰ ਰੁਪਏ ਦਾ, ਤਿੰਨ ਹਜ਼ਾਰ ਦਾ।
ਸੱਠ ਤੇ ਚਾਰ ਹਜ਼ਾਰ ਹੋ ਗਿਆ।
ਹਾਂ, ਤਿੰਨ ਹਜ਼ਾਰ ਦੇ ਦਿੰਦੇ।
ਇਹ ਵੀ ਰੱਖਣਾ ਰੱਖ ਲਓ, ਅਗਰ ਕੋਲ ਨਹੀਂ ਹੈ ਤਾਂ ਗੂਗਲ ਜੇ ਪਾ ਦੋ।
ਖਾਤੇ 'ਚ ਪਾ ਦਿਓ।
ਨਹੀਂ ਨਹੀਂ, ਵਾਧੂ।
ਠੀਕ ਹੈ, ਠੀਕ ਹੈ।
ਤੂੰ ਮੁੰਡਾ ਹੈਗਾ ਤਾਂ ਤੂੰ ਐ ਕਰ, ਮੁੰਡਾ ਵੀ ਹੈਗਾ ਨਾਲ।